ਬਾਣੀ ਦਾ ਲਾਹਾ ਲੈ ਰਹੇ ਹਾਂ। ਅੱਜ ਦਾ ਪਾਵਨ ਵਚਨ ਤੀਸਰੇ ਪਾਤਸ਼ਾਹ ਧੰਨ ਗੁਰੂ ਅਮਰਦਾਸ ਸਾਹਿਬ ਜੀ ਦੇ ਰਸਨਾ ਤੋਂ ਆਪ ਜੀ ਸੋਰਠ ਰਾਗ ਦੇ ਵਿੱਚ ਸ਼ਰਵਣ ਕਰ ਰਹੇ ਸਾਂ। ਇਹ ਪਾਵਨ ਵਚਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 604 ਉੱਪਰ ਅੰਕਿਤ ਹੈ। ਧੰਨ ਗੁਰੂ ਅਮਰਦਾਸ ਸਾਹਿਬ ਜੀ ਇਸ ਪਾਵਨ ਵਚਨਾਂ ਦੇ ਰਾਹੀਂ ਸਾਨੂੰ ਉਪਦੇਸ਼ ਜੀਵਨ ਦੀ ਜਾਂਚ ਦੇ ਰਹੇ ਨੇ। ਸਤਿਗੁਰੂ ਜੀ ਦਾ ਵਚਨ ਹੈ, ਸਤਿਗੁਰ ਸੇਵੇ ਤਾਂ ਸਹਿਜ ਧੁਨ ਉਪਜੈ। ਸਾਹਿਬ ਜੀ ਵਚਨ ਕਰਦੇ ਨੇ, ਕਹਿੰਦੇ ਭਾਈ ਜਦੋਂ ਗੁਰੂ ਦੀ ਸ਼ਰਨ ਵਿੱਚ ਪੈ ਕੇ ਮਾਲਕ ਦਾ ਮਹਾਰਾਜ ਜੀ ਕਹਿੰਦੇ ਸਿਮਰਨ ਕਰਦਾ ਹੈ ਨਾ ਮਨੁੱਖ, ਉਦੋਂ ਆਤਮਿਕ ਅਡੋਲਤਾ ਪੈਦਾ ਹੁੰਦੀ ਹੈ, ਸਹਿਜ ਧੁਨ ਉਪਜੈ। ਮਹਾਰਾਜ ਜੀ ਕਹਿੰਦੇ ਆਤਮਿਕ ਅਡੋਲਤਾ ਭਾਵ ਅੰਦਰ ਟਿਕਾਊ ਬਣ ਜਾਂਦਾ। ਜਦੋਂ ਮਨੁੱਖ ਪਰਮੇਸ਼ਰ ਦੀ ਬੰਦਗੀ ਦੇ ਵਿੱਚ ਜੁੜਦਾ ਹੈ, ਜਦੋਂ ਗੁਰੂ ਦੇ ਉਪਦੇਸ਼ ਦੁਆਰਾ ਜ਼ਿੰਦਗੀ ਜਿਉਂਦਾ ਹੈ, ਤਾਂ ਸਹਿਜ ਅਵਸਥਾ ਦੇ ਵਿੱਚ ਟਿਕਦਾ ਏ। ਮਹਾਰਾਜ ਕਹਿੰਦੇ ਫਿਰ ਆਤਮਿਕ ਅਡੋਲਤਾ ਪੈਦਾ ਹੁੰਦੀ ਹੈ। ਗਤ ਮਤ ਤਦ ਹੀ ਪਾਏ, ਗਤ ਤਦੋਂ ਹੀ ਗੁਰੂ ਦੀ ਸ਼ਰਨ ਪੈ ਕੇ ਮਨੁੱਖ ਦੀ ਉੱਚੀ ਆਤਮਿਕ ਅਵਸਥਾ ਅਤੇ ਉੱਚੀ ਮਤ ਨੂੰ ਹਾਸਲ ਕਰ ਲੈਂਦਾ ਹੈ। ਤੇ ਮਹਾਰਾਜ ਜੀ ਕਹਿੰਦੇ ਗੁਰੂ ਦੀ ਸ਼ਰਨ ਪਿਆਂ ਹੀ ਮੁਕਤੀ ਦੀ ਦਾਤ ਪ੍ਰਾਪਤ ਹੁੰਦੀ ਹੈ। ਗਤ ਦਾ ਅਰਥ ਹੈ ਮੁਕਤੀ। ਆਪਾਂ ਕਹਿੰਦੇ ਨਹੀਂ ਗਤੀ ਹੋ ਗਈ। ਕਦੋਂ ਹੋਏਗੀ ਗਤ? ਜਦੋਂ ਮਾਲਕ ਦੇ ਉਪਦੇਸ਼ ਨਾਲ ਜੁੜੇਗਾ, ਜਦੋਂ ਸਿਮਰਨ ਕਰੇਗਾ। ਬਾਣੀ ਦਾ ਬਚਨ ਹੈ, ਕਹੋ ਨਾਨਕ ਤਤ ਵਿਚਾਰਾ, ਬਿਨ ਹਰ ਭਜਨ ਨਹੀਂ ਛੁਟਕਾਰਾ। ਜਿੰਨਾ ਮਰਜੀ ਤੂੰ ਇੱਧਰ ਉੱਧਰ ਦੇ ਕਰਮ ਕਾਂਡ ਕਰ ਲੈ, ਜਲ ਧਾਰੇ ਕਰ ਲੈ, ਤੀਰਥ ਇਸ਼ਨਾਨ ਕਰ ਲੈ, ਪੁੰਨ ਦਾਨ ਕਰ ਲੈ, ਤੇ ਪਾਤਸ਼ਾਹ ਜੀ ਕਹਿੰਦੇ ਮੁਕਤੀ ਪਰਮੇਸ਼ਰ ਦੇ ਨਾਮ ਦੇ ਨਾਲ ਹੋਣੀ ਹੈ। ਬੋਲੋ ਸਤਨਾਮ। ਜਿਹੜੀ ਮੁਕਤੀ ਮਿਲਣੀ ਹੈ, ਜਿਹੜੀ ਪਰਮੇਸ਼ਰ ਦੇ ਨਾਮ ਦੇ ਵਿੱਚ ਜੁੜਿਆਂ ਮਿਲਣੀ ਹੈ। ਹੋਰ ਤੂੰ ਧਰਮ ਦਾ ਕਰਮ ਜੋ ਮਰਜ਼ੀ ਕਰ ਲੈ, ਸਾਹਿਬ ਜੀ ਕਹਿੰਦੇ ਮੁਕਤੀ ਨਹੀਂ। ਮੁਕਤੀ ਪਰਮੇਸ਼ਰ ਦੀ ਬੰਦਗੀ ਦੇ ਵਿੱਚ ਹੈ, ਮਾਲਕ ਦੇ ਸਿਮਰਨ ਦੇ ਵਿੱਚ ਹੈ। ਗੁਰੂ ਅਮਰਦਾਸ ਸਾਹਿਬ ਜੀ ਵਚਨ ਕਰ ਰਹੇ ਨੇ। ਤੇ ਗੁਰਮੁਖ ਪਿਆਰਿਓ, ਇੱਥੇ ਪ੍ਰੈਕਟੀਕਲ ਇਹ ਜੀਵਨ ਹੈ ਗੁਰੂ ਅਮਰਦਾਸ ਮਹਾਰਾਜ ਜੀ ਦਾ। ਵੇਖੋ, 60 ਬਰਸਾਂ ਦੀ ਆਰਜ਼ੂ ਹੋ ਗਈ ਸੀ ਬਾਬੇ ਅਮਰਦਾਸ ਦੀ। ਕਿੰਨਾ ਸਿਮਰਨ, ਕਿੰਨੀ ਬੰਦਗੀ, ਪਰ ਗੁਰੂ ਨਹੀਂ ਸੀ ਬਣਾਇਆ ਅਜੇ ਤੱਕ। ਗੰਗਾ ਇਸ਼ਨਾਨ ਕਰਨ ਜਾਂਦੇ, ਗੰਗਾ ਨਹਾਉਣ ਜਾਂਦੇ, ਕਿਤੇ ਕਿਤੇ ਤੀਰਥਾਂ ਤੇ ਜਾਂਦੇ, ਕਿਤੇ ਕਿਤੇ ਜਾਂਦੇ। ਜਿਸ ਪੰਡਤ ਦੇ ਨਾਲ ਮਿੱਤਰਤਾ ਸੀ, ਉਹਨੇ ਜਦੋਂ ਸਮਾਧੀ ਲੱਗੀ ਅਮਰਦਾਸ ਜੀ ਦੀ ਵੇਖੀ ਨਾ, ਚੌਂਕੜਾ ਵੱਜਿਆ ਵੇਖਿਆ ਜਦੋਂ, ਮਨ ਦੇ ਵਿੱਚ ਆਇਆ ਕੋਈ ਅਮਰਦਾਸ ਤਾਂ ਕੋਈ ਔਲੀਆ ਹੈ, ਕੋਈ ਅਵਤਾਰ ਹੈ, ਇਹਦਾ ਤੇ ਕੋਈ ਉੱਚੀ ਅਵਸਥਾ ਵਾਲਾ ਗੁਰਦੇਵ ਹੋਏਗਾ। ਬੜੀ ਪਹੁੰਚੀ ਹੋਈ, ਬੜੀ ਸਮਾਧੀ ਲੱਗੀ ਹੋਈ ਹੈ। ਜਦੋਂ ਬਾਬੇ ਅਮਰਦਾਸ ਜੀ ਨੇ ਸਮਾਧੀ ਖੋਲੀ ਨਾ, ਨੇਤਰ ਖੋਲੇ, ਪੰਡਤ ਨੇ ਪੁੱਛ ਲਿਆ, ਅਮਰਦਾਸ ਜੀ ਤੁਹਾਡਾ ਗੁਰਦੇਵ ਕੌਣ ਹੈ? ਬੋਲੋ ਸਤਨਾਮ। ਹੁਣ ਜੇ ਗੁਰਦੇਵ ਧਾਰਨ ਕੀਤਾ ਹੋਵੇ ਤੇ ਅਮਰਦਾਸ ਜੀ ਦੱਸਣ। ਉਹ ਕਹਿੰਦੇ ਮੈਨੂੰ ਤੇ ਪਤਾ ਹੀ ਨਹੀਂ ਅਜੇ ਤੱਕ, ਮੈਂ ਤੇ ਅਜੇ ਤੱਕ ਗੁਰੂ ਧਾਰਨ ਹੀ ਨਹੀਂ ਕੀਤਾ। ਬਜ਼ੁਰਗ ਅਵਸਥਾ ਹੋ ਗਈ, 60 ਬਰਸਾਂ ਦੀ ਉਮਰ। ਕਹਿੰਦੇ ਉਸ ਵਕਤ ਉਸ ਮੌਕੇ ਦੇ ਉਸ ਪੰਡਤ ਨੇ ਵੀ ਘਿਰਣਾ ਕੀਤੀ, ਕਹਿੰਦਾ ਤੂੰ ਅਜੇ ਨਿਗੁਰਾ ਹੀ ਤੁਰਿਆ ਫਿਰਦਾ, ਤੈਂ ਤੇ ਮੇਰਾ ਧਰਮ ਭ੍ਰਿਸ਼ਟ ਕਰ ਦਿੱਤਾ, ਮੈਂ ਤੇ ਤੇਰੇ ਨਾਲ ਇੰਨੇ ਸਮੇਂ ਦਾ ਐਵੇਂ ਗੰਗਾ ਨਹਾਉਂਦਾ ਫਿਰਦਾ, ਤੂੰ ਤੇ ਨਿਗੁਰਾ ਏ। ਬਾਣੀ ਦੇ ਵਿੱਚ ਵੀ ਵਚਨ ਹੈ, ਨਿਗੁਰੇ ਕਾ ਨਾਉ ਬੁਰਾ, ਨਿਗੁਰੇ ਕਾ ਥਉ ਬੁਰਾ।
ਮਹਾਰਾਜ ਜੀ ਵਚਨ ਕਰਦੇ ਨੇ, ਗੁਰ ਬਿਨ ਗਿਆਨ ਨਾ ਹੋਏ, ਗੁਰੂ ਬਿਨ ਸਮਝ ਨਾ ਪਾਈਏ। ਤੇ ਅਸੀਂ ਜੇ ਕਹੀਏ ਧਾਰਮਿਕ ਗ੍ਰੰਥ ਪੜ੍ਹ ਪੜ੍ਹ ਕੇ ਸਾਨੂੰ ਮੁਕਤੀ ਮਿਲ ਜਾਏਗੀ, ਮਹਾਰਾਜ ਜੀ ਕਹਿੰਦੇ ਵੇਦਾਂ ਨੂੰ ਪੜ੍ਹ ਪੜ੍ਹ ਕੇ ਮੁਕਤੀ ਮਿਲ ਜਾਏਗੀ। ਮਹਾਰਾਜ ਜੀ ਕਹਿੰਦੇ ਨਹੀਂ, ਇਹ ਵੀ ਪਾਪ ਪੁੰਨ ਦੀਆਂ ਹੀ ਗੱਲਾਂ ਕਰਦੇ ਨੇ। ਤੱਤ ਦੀ ਗੱਲ ਸਮਝਣੀ ਹੈ ਤੇ ਗੁਰੂ ਦੀ ਸ਼ਰਨ ਵਿੱਚ ਆਉਣਾ ਪੈਣਾ। ਬੋਲੋ ਸਤਨਾਮ। ਤੱਤ ਦੀ ਗੱਲ ਜੇ ਸਮਝਣੀ ਹੈ ਨਾ, ਸਿਮਰਤ ਸ਼ਾਸਤਰ ਵੇਦ ਪੜ੍ਹਦੇ ਆ ਨਾ, ਮਹਾਰਾਜ ਜੀ ਕਹਿੰਦੇ ਪੁੰਨ ਪਾਪ ਵਿਚਾਰ ਤੇ ਤਤੈ ਸਾਰ ਨਾ ਜਾਣੀ, ਤਤੈ ਸਾਰ ਨਾ ਜਾਣੀ ਗੁਰੂ ਬਾਝੋਂ। ਗੁਰੂ ਤੋਂ ਬਿਨਾਂ ਮੁਕਤੀ ਨਹੀਂ ਮਿਲਣੀ। ਇਸੇ ਭਾਵ ਦੇ ਵਿੱਚ ਗੁਰੂ ਅਮਰਦਾਸ ਮਹਾਰਾਜ ਜੀ ਨੇ ਉਚਾਰਨ ਕੀਤਾ। ਭਾਵ ਕਿ ਮਹਾਰਾਜ ਜੀ ਕਹਿੰਦੇ ਗੁਰੂ ਬਣਾਉਣਾ ਪੈਣਾ, ਗੁਰੂ ਦੀ ਸ਼ਰਨ ਵਿੱਚ ਪੈਣਾ ਪੈਣਾ। ਆਪ ਗੁਰੂ ਅਮਰਦਾਸ ਜੀ ਅਜੇ ਗੁਰੂ ਨਹੀਂ ਬਣੇ ਬਾਬਾ ਅਮਰਦਾਸ ਜੀ, ਆਪ ਗੁਰੂ ਅੰਗਦ ਸਾਹਿਬ ਦੀ ਹਜ਼ੂਰੀ ਵਿੱਚ ਰਹਿ ਕੇ ਸੇਵਾ ਕੀਤੀ, ਗੁਰੂ ਧਾਰਨ ਕੀਤਾ। 12 ਸਾਲ ਗੁਰੂ ਨਾਨਕ ਘਰ ਦੀ ਗਾਗਰ ਢੋਈ, ਫਿਰ ਕਿਤੇ ਜਾ ਕੇ ਅਵਸਥਾ ਬਣੀ। ਅੱਜ ਤੇ ਆਪਾਂ ਗੱਲਾਂ ਕਰਦੇ ਹਾਂ, ਕੋਈ ਧਾਰਮਿਕ ਗੱਲਾਂ ਕਰੀ ਜਾਂਦਾ, ਸੱਚ ਕਰਕੇ ਜਾਣਿਓ ਕਈਆਂ ਨੂੰ ਇਹ ਗੱਲਾਂ ਚੰਗੀਆਂ ਵੀ ਨਹੀਂ ਲੱਗਦੀਆਂ। ਕਈਆਂ ਨੂੰ ਸੱਚ ਦੀਆਂ ਗੱਲਾਂ ਚੰਗੀਆਂ ਨਹੀਂ ਲੱਗਦੀਆਂ, ਮਿਰਚਾਂ ਵਾਂਗ ਲੜਦੀਆਂ ਨੇ ਕਈਆਂ ਦੇ। ਕਈਆਂ ਨੂੰ ਆ ਗੁਰੂ ਨਾਨਕ ਘਰ ਦਾ ਬੋਲ ਵਾਲਾ ਚੰਗਾ ਨਹੀਂ ਲੱਗਦਾ। ਸੱਚ ਕਰਕੇ ਜਾਣਿਓ, ਬੜੇ ਤਰ੍ਹਾਂ ਦਾ ਕਿੰਤੂ ਪਰੰਤੂ ਹੈ। ਕੋਈ ਕਹਿੰਦਾ ਆਵਾਜ਼ ਵੱਧ ਹੈ, ਕੋਈ ਕੁਝ ਕਹਿੰਦਾ, ਕੋਈ ਕੁਝ ਕਹਿੰਦਾ। ਸੱਚ ਕਰਕੇ ਜਾਣਿਓ, ਗੁਰੂ ਨਾਨਕ ਦੇ ਘਰ ਦਾ ਆਵਾਜ਼ਾ ਚੰਗਾ ਨਹੀਂ ਲੱਗਦਾ ਅੱਜ। ਹੋਰ ਇੱਧਰ ਉੱਧਰ ਦੀਆਂ ਨਿੰਦਾ ਉੱਥੇ ਖੜ ਕੇ ਕਰ ਲਈ, ਉੱਥੇ ਖੜ ਕੇ ਕਰ ਲਈ, ਉਹ ਭਾਵੇਂ ਸਾਰਾ ਦਿਨ ਕਰੀ ਜਾਈਏ ਅਸੀਂ, ਉਹ ਸਾਨੂੰ ਚੰਗੀ ਲੱਗਦੀ ਹੈ। ਕਿਤੇ ਉਹਦੀਆਂ ਕਰ ਲੀਆਂ, ਉਹਨੇ ਪਿੱਠ ਘੁਮਾਈ, ਉਹਦੀਆਂ ਗੱਲਾਂ ਕਰ ਲੀਆਂ, ਉਹਨੇ ਉਹਦੀਆਂ ਕਰ ਲੀਆਂ। ਸਾਰਾ ਦਿਨ ਸਾਡੀ ਆ ਜਿਹੜੀ ਚੰਮ ਦੀ ਜੀਭਾ ਥੱਕਦੀ ਨਹੀਂ। ਤੇ ਜਦੋਂ ਗੁਰੂ ਨਾਨਕ ਘਰ ਦਾ ਆਵਾਜ਼ਾ ਆਉਂਦਾ ਤੇ ਉਦੋਂ ਸਾਡੇ ਹਾਰਟ ਤੇਜ਼ ਹੋ ਜਾਂਦੇ ਨੇ, ਸਾਡੀਆਂ ਧੜਕਣਾਂ ਵੱਧ ਜਾਂਦੀਆਂ ਨੇ, ਸਾਡੇ ਕੰਨਾਂ ਨੂੰ ਗੁਰੂ ਨਾਨਕ ਦਾ ਆਵਾਜ਼ਾ ਚੰਗਾ ਨਹੀਂ ਲੱਗਦਾ। ਸੱਚ ਕਰਕੇ ਜਾਣਿਓ, ਦੁਨਿਆਵੀ ਗੱਲਾਂ ਭਾਵੇਂ ਅਸੀਂ ਸਾਰਾ ਦਿਨ ਸੁਣੀ ਜਾਈਏ, ਸਾਰਾ ਦਿਨ ਕਰੀ ਜਾਈਏ ਨਿੰਦਾ, ਅਸੀਂ ਰੱਜਦੇ ਨਹੀਂ, ਅਸੀਂ ਥੱਕਦੇ ਨਹੀਂ। ਇਹ ਸੱਚ ਹੈ।
ਇਹਨਾਂ ਕੰਨਾਂ ਦੇ ਵਿੱਚ ਸੱਚ ਕਰਕੇ ਜਾਣਿਓ, ਪਾਤਸ਼ਾਹ ਜੀ ਕਹਿੰਦੇ ਜੇ ਸਿਮਰਨ ਨਹੀਂ ਨਾ ਸੁਣਦੇ, ਮਹਾਰਾਜ ਜੀ ਕਹਿੰਦੇ ਇਹੋ ਜਿਹੇ ਕੰਨਾਂ ਨੂੰ ਤੇ ਬੰਦ ਹੋ ਜਾਣਾ ਚਾਹੀਦਾ। ਬਚਨ ਹੈ ਬਾਣੀ ਦਾ। ਕਰਨ ਨਾ ਸੁਨਹੀ ਨਾਦ, ਕਰਨ ਮੁੰਦ ਘਾਲਿਆ, ਰਸਨਾ ਜਪੇ ਨਾ ਨਾਮ, ਤਿਲ ਤਿਲ ਕਰ ਕਟੀਐ। ਮਹਾਰਾਜ ਜੀ ਕਹਿੰਦੇ ਤਿਲ ਕਿੰਨਾ ਕੁ ਹੁੰਦਾ? ਕਹਿੰਦੇ ਇੰਨੀ ਇੰਨੀ ਕਰਕੇ ਨਾ ਇਹਨੂੰ ਕੱਟ ਦੇਣਾ ਚਾਹੀਦਾ, ਜਿਹੜੀ ਰਸਨਾ ਪਰਮੇਸ਼ਰ ਦਾ ਸਿਮਰਨ ਨਹੀਂ ਕਰਦੀ, ਜਿਹੜੀ ਜਿਹਬਾ ਮਾਲਕ ਦੇ ਉਪਦੇਸ਼ ਵਿੱਚ ਨਹੀਂ ਜੁੜਦੀ। ਮਹਾਰਾਜ ਕਹਿੰਦੇ ਕਰਨ ਨਾ ਸੁਣੈ ਨਾਦ, ਨੈਣ ਨਾ ਵੇਖੇ ਸਾਧ ਜਨ ਨੈਣ ਵਿਹਾਲਿਆ। ਕਹਿੰਦੇ ਜਿਹੜੇ ਅੱਖਾਂ ਗੁਰੂ ਨੂੰ ਦੇਖ ਹੀ ਨਹੀਂ ਸਕਦੀਆਂ, ਕਦੇ ਮੱਥਾ ਨਹੀਂ ਟੇਕਣਾ, ਕਦੇ ਗੁਰੂ ਦੇ ਦਰਸ਼ਨ ਨਹੀਂ ਕਰਨੇ, ਇਹੋ ਜਿਹੇ ਅੱਖਾਂ ਨੂੰ ਤੇ ਬੰਦ ਹੋ ਜਾਣਾ ਚਾਹੀਦਾ। ਪਾਤਸ਼ਾਹ ਕਹਿੰਦੇ ਨੈਣ ਨਾ ਵੇਖੇ ਸਾਧ ਨੈਣ ਬਿਹਾਲਿਆ, ਕਰਨ ਨਾ ਸੁਣਈ ਨਾਦ ਕਰਨ ਮੁੰਦ ਘਾਲਿਆ, ਰਸਨਾ ਜਪੈ ਨਾ ਨਾਮ ਤਿਲ ਤਿਲ ਕਰ ਕੱਟੀਐ। ਹਰ ਹਾਂ ਮਹਾਰਾਜ ਜੀ ਕਹਿੰਦੇ ਨੇ ਪਰਮੇਸ਼ਰ ਦੇ ਨਾਮ ਤੋਂ ਬਿਨਾਂ ਦਿਨੋਂ ਦਿਨ ਘਟੀਐ, ਆ ਤੇਰੀ ਉਮਰ ਤੇਰੀ ਆਰਜ਼ੂ ਨਿਤ ਘਟਦੀ ਜਾ ਰਹੀ ਹੈ। ਬੋਲੋ ਸਤਨਾਮ। ਘਟ ਰਹੀ ਹੈ। ਦੁਨੀਆ ਦੀਆਂ ਗੱਲਾਂ ਸੁਣ ਰਹੇ ਹਾਂ, ਦੁਨੀਆ ਨੂੰ ਵੇਖ ਰਹੇ ਹਾਂ, ਦੁਨੀਆ ਦੇ ਆ ਜਿੱਬਾ ਦੇ ਨਾਲ ਇੱਧਰ ਉੱਧਰ, ਉਹ ਥੱਕਦਾ ਨਹੀਂ, ਅੱਕਦਾ ਨਹੀਂ। ਜਦੋਂ ਰੱਬ ਦੇ ਨਾਮ ਜਪਣ ਦੀ ਗੱਲ ਆਉਂਦੀ ਹੈ, ਉਦੋਂ ਸਾਨੂੰ ਸੱਚ ਕਰਕੇ ਜਾਣਿਓ ਬੜੇ ਤਰ੍ਹਾਂ ਦੇ ਬੰਧਨ ਜਕੜ ਲੈਂਦੇ ਨੇ। ਗੁਰੂ ਨਾਨਕ ਘਰ ਦਾ ਆਵਾਜ਼ਾ ਸਾਨੂੰ ਚੰਗਾ ਨਹੀਂ ਲੱਗਦਾ। ਕਿਉਂ? ਪਾਤਸ਼ਾਹ ਜੀ ਕਹਿੰਦੇ ਨੇ ਜਿੰਨਾ ਅੰਦਰ ਕੂੜ ਵਰਤੈ ਸੱਚ ਨਾ ਭਾਵਈ। ਕਹਿੰਦੇ ਜਿਨ੍ਹਾਂ ਦੇ ਅੰਦਰ ਝੂਠ ਦਾ ਪਸਾਰਾ ਏ, ਝੂਠ ਦਾ ਬੋਲਬਾਲਾ ਏ ਨਾ, ਉਹਨਾਂ ਨੂੰ ਸੱਚੀਆਂ ਗੱਲਾਂ ਚੰਗੀਆਂ ਨਹੀਂ ਲੱਗਦੀਆਂ। ਜੇ ਕੋ ਬੋਲੇ ਸੱਚ ਕੂੜਾ ਜਲ ਜਾਵਈ। ਕਹਿੰਦੇ ਜਦੋਂ ਕੋਈ ਸੱਚ ਦੀ ਗੱਲ ਹੁੰਦੀ ਹੈ ਤੇ ਝੂਠੇ ਬੰਦੇ ਨੂੰ ਅੱਗ ਲੱਗ ਜਾਂਦੀ ਹੈ, ਕੂੜਾ ਜਲ ਜਾਵੇ। ਬੇਕਾਰੀ ਬੰਦੇ ਨੂੰ, ਵਿਸਿਆਂ ਨਿੰਦਾ ਕਰਨ ਵਾਲੇ ਨੂੰ ਕਹੀਏ, ਇੱਧਰ ਉੱਧਰ ਦੇ ਬੇਕਾਰ ਖੱਟਣ ਵਾਲੇ ਨੂੰ ਕਹੀਏ, ਉਹਨੂੰ ਅੱਗ ਲੱਗ ਜਾਂਦੀ ਹੈ ਵੀ ਹੈ ਆਹ ਕੀ ਹੋ ਰਿਹਾ ਬਈ। ਮਨ ਮੱਤ ਕਰਨ ਵਾਲੇ ਨੂੰ ਜਦੋਂ ਗੁਰੂ ਨਾਨਕ ਘਰ ਦਾ ਵਾਜਾ ਕੰਨਾਂ 'ਚ ਪੈਂਦਾ ਨਾ, ਫਿਰ ਝੂਠੇ ਬੰਦੇ ਨੂੰ ਤੇ ਅੱਗ ਲੱਗਣੀ ਹੈ, ਬੇਕਾਰ ਖੱਟਣ ਵਾਲੇ ਨੂੰ ਤੇ ਅੱਗ ਲੱਗਣੀ ਹੈ। ਇੱਥੇ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਆਪਣਾ ਪ੍ਰੈਕਟੀਕਲ ਜੀਵਨ ਸਮਝਾ ਰਹੇ ਨੇ, ਕਹਿੰਦੇ ਪਿਆਰਿਆ, ਗੁਰੂ ਦੀ ਸ਼ਰਨ ਵਿੱਚ ਪਏਗਾ ਤੇ ਤੇਰੇ ਅੰਦਰ ਆਤਮਿਕ ਅਡੋਲਤਾ ਆਏਗੀ, ਟਿਕਾਊ ਬਣੇਗਾ। ਗੁਰੂ ਦੀ ਸ਼ਰਨ ਵਿੱਚ ਟਿਕ ਕਰਕੇ ਮਾਲਕ ਦੀ ਬੰਦਗੀ ਕਰੇਗਾ ਤੇ ਮਹਾਰਾਜ ਜੀ ਕਹਿੰਦੇ ਤੈਨੂੰ ਮੁਕਤੀ ਮਿਲੇਗੀ। ਗਤ ਮਤ ਤਦ ਹੀ ਪਾਏ, ਤਦੋਂ ਹੀ ਮਹਾਰਾਜ ਜੀ ਕਹਿੰਦੇ ਤੈਨੂੰ ਉੱਚੀ ਅਵਸਥਾ, ਉੱਚੀ ਮੱਤ ਹੋਏਗੀ ਤੇਰੀ, ਤੇ ਮੁਕਤੀ ਤਦੇ ਮਿਲੇਗੀ ਜੇ ਮਾਲਕ ਦਾ ਸਿਮਰਨ ਕਰੇਗਾ। ਸੱਚ ਕਰਕੇ ਜਾਣੀ, ਕਿਤੇ ਕਵੇਂ ਪਤਾ ਨਹੀਂ ਚੁੱਭੀਆਂ ਮਾਰ ਕੇ ਮੁਕਤੀ ਮਿਲ ਜਾਏਗੀ, ਗੰਗਾ ਨਹਾ ਕੇ ਮੁਕਤੀ ਮਿਲ ਜਾਏਗੀ, ਪਤਾ ਨਹੀਂ ਪੂਜਾ ਕਰਕੇ ਮੁਕਤੀ ਮਿਲ ਜਾਏਗੀ, ਧੂਫਾਂ ਧਖਾ ਕੇ ਜੋਤਾਂ ਬਾਲ ਕੇ ਮੁਕਤੀ ਨਹੀਂ ਮਿਲਣੀ। ਜਿੱਥੇ ਮਰਜ਼ੀ ਮੱਥੇ ਰਗੜੀ ਜਾਈ। ਮਹਾਰਾਜ ਕਹਿੰਦੇ ਕਹੋ ਨਾਨਕ ਤਤ ਵਿਚਾਰਾ, ਬਿਨ ਹਰ ਭਜਨ ਨਹੀਂ ਛੁਟਕਾਰਾ। ਰਾਮ ਸਿਮਰਨ ਕਰਨਾ ਪਵੇਗਾ, ਬੰਦਗੀ ਕਰਨੀ ਪਵੇਗੀ। ਅੱਗੇ ਵਚਨ ਕਰ ਰਹੇ ਨੇ ਮਹਾਰਾਜ ਕਹਿੰਦੇ ਹਰ ਕਾ ਨਾਮ ਸੱਚਾ ਮਨ ਵਸਿਆ, ਨਾਮੇ ਨਾਮ ਸਮਾਏ। ਜਿਨ੍ਹਾਂ ਦੇ ਹਿਰਦੇ ਦੇ ਵਿੱਚ ਮਾਲਕ ਦਾ ਨਾਮ ਵਸ ਗਿਆ, ਸੱਚਾ ਨਾਮ ਮਾਲਕ ਦਾ ਮਨ ਦੇ ਵਿੱਚ ਜਿਨ੍ਹਾਂ ਦੇ ਵਸ ਗਿਆ ਨਾ, ਹਰ ਕਾ ਹਰੀ ਦਾ ਨਾਮ, ਪਰਮੇਸ਼ਰ ਦਾ ਨਾਮ, ਮਾਲਕ ਦੀ ਸਿੱਖਿਆ, ਨਾਮ ਤੋਂ ਭਾਵ ਹੈ ਸਿੱਖਿਆ, ਪਰਮੇਸ਼ਰ ਦਾ ਸਿਧਾਂਤ ਜਿਨ੍ਹਾਂ ਨੇ ਹਿਰਦੇ 'ਚ ਵਸ ਗਿਆ, ਮਹਾਰਾਜ ਜੀ ਕਹਿੰਦੇ ਨਾਮੇ ਨਾਮ ਸਮਾਏ, ਉਹ ਮਾਲਕ ਦੇ ਨਾਮ ਦੇ ਵਿੱਚ ਜੁੜ ਕਰਕੇ ਮਹਾਰਾਜ ਜੀ ਕਹਿੰਦੇ ਪਰਮੇਸ਼ਰ ਦੇ ਨਾਮ ਦੇ ਵਿੱਚ ਹੀ ਲੀਨ ਹੋ ਜਾਂਦੇ ਹਨ। ਸੁਖਮਨੀ ਸਾਹਿਬ ਪੜ੍ਹਦੇ ਹਨ, ਬਚਨ ਆਉਂਦਾ, ਜਿਉ ਜਲ ਮੈਂ ਜਲ ਆਏ ਖਟਾਨਾ, ਤਿਉ ਜੋਤੀ ਸੰਗ ਜੋਤ ਸਮਾਨਾ। ਮਿਟ ਗਏ ਗਵਨ ਪਾਏ ਵਿਸਰਾਮ, ਨਾਨਕ ਪ੍ਰਭ ਕੈ ਸਦ ਕੁਰਬਾਨ। ਇਦਾਂ ਦਾ ਜੀਵਨ ਬਣ ਜਾਂਦਾ ਜਿਹੜੇ ਮਾਲਕ ਦੇ ਨਾਮ ਵਿੱਚ ਜੁੜਦੇ ਨੇ, ਜਿਹੜੇ ਪਰਮੇਸ਼ਰ ਦੀ ਬੰਦਗੀ ਵਿੱਚ ਜੁੜਦੇ ਨੇ। ਉਹ ਮਹਾਰਾਜ ਜੀ ਕਹਿੰਦੇ ਜਿਵੇਂ ਜਲ ਦੇ ਵਿੱਚ ਜਲ ਪਾ ਦਈਏ, ਉਹ ਜਲ ਦਾ ਰੂਪ ਹੀ ਹੈ। ਇਸੇ ਤਰ੍ਹਾਂ ਨਾਮ ਦੇ ਵਿੱਚ ਜੁੜਿਆ ਹੋਇਆ ਬੰਦਾ ਨਾਮ ਦੇ ਵਿੱਚ ਲੀਨ ਹੋ ਕੇ ਪਰਮੇਸ਼ਰ ਦਾ ਹੀ ਰੂਪ ਬਣ ਜਾਂਦਾ ਹੈ। ਬੋਲੋ ਸਤਨਾਮ। ਮਾਲਕ ਦਾ ਰੂਪ ਬਣ ਜਾਂਦਾ ਹੈ। ਬਿਨ ਸਤਿਗੁਰ ਸਭ ਜਗ ਬੌਰਾਨਾ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਵਚਨ ਕਰਦੇ ਨੇ, ਕਹਿੰਦੇ ਗੁਰੂ ਤੋਂ ਬਿਨਾਂ ਬੌਰਾਨਾ, ਇਹ ਪੁਰਸ਼ ਕਮਲਾ ਏ, ਬੌਲਾ ਏ, ਬੌਰਾਨਾ ਪਰਮੇਸ਼ਰ ਦੇ ਨਾਮ ਤੋਂ ਬਿਨਾਂ ਝੱਲਾ ਹੋਇਆ ਫਿਰਦਾ ਹੈ। ਕਿਤੇ ਵਹਿਮਾਂ ਦੇ ਵਿੱਚ, ਕਿਤੇ ਕਰਮਾਂ ਕਾਂਡਾਂ ਦੇ ਵਿੱਚ, ਕਿਤੇ ਪਖੰਡਾਂ ਦੇ ਵਿੱਚ।
ਸਾਹਿਬ ਜੀ ਕਹਿੰਦੇ ਨੇ, ਮਾਲਕ ਤੋਂ ਬਿਨਾਂ, ਗੁਰੂ ਤੋਂ ਬਿਨਾਂ, ਬਿਨ ਸਤਿਗੁਰ ਸਭ ਜੱਗ ਬੌਰਾਨਾ। ਸਾਰੇ ਜੱਗ ਦੀ ਗੱਲ ਕੀਤੀ ਹੈ, ਜਿਹੜਾ ਪ੍ਰਮਾਤਮਾ ਤੋਂ ਟੁੱਟਿਆ ਹੋਇਆ ਨਾ, ਮਾਲਕ ਦੇ ਨਾਲੋਂ ਜਿਹਦੀ ਵਿੱਥ ਪਈ ਹੋਈ ਹੈ, ਮਹਾਰਾਜ ਜੀ ਕਹਿੰਦੇ ਬੌਰਾਨਾ, ਬੌਲਾ ਝੱਲਾ ਹੋਇਆ ਫਿਰਦਾ ਹੈ। ਮਨ ਮੁਖ ਅੰਧਾ ਸ਼ਬਦ ਨ ਜਾਣੈ, ਝੂਠੇ ਭਰਮ ਭੁਲਾਨਾ। ਮਨ ਪਿੱਛੇ ਤੁਰਿਆ ਹੋਇਆ, ਮਨ ਦੇ ਪਿੱਛੇ ਲੱਗਿਆ ਹੋਇਆ, ਅਗਿਆਨਤਾ ਦੇ ਹਨੇਰੇ ਵਿੱਚ ਅੰਧਾ ਏ। ਤੇ ਪਾਤਸ਼ਾਹ ਜੀ ਕਹਿੰਦੇ ਅੰਧਾ ਪੁਰਸ਼ ਹੁਣ ਝੂਠੇ ਭਰਮਾਂ ਦੇ ਵਿੱਚ ਭੁੱਲਿਆ ਫਿਰਦਾ, ਉਹਨੂੰ ਸੱਚਾ ਕਰੀ ਬੈਠਾ। ਸੱਚ ਕਰਕੇ ਜਾਣਦੇ ਹੋ, ਕਈ ਵਾਰੀ ਸਾਨੂੰ ਉਹ ਜਿਹੜੇ ਅਸੀਂ ਕਰਮ ਕਾਂਡ ਕਰਦੇ ਆ, ਬੇਕਾਰ ਜੇ ਕਰਦੇ ਆ, ਵਿਸ਼ਿਆਂ ਦੇ ਵਿੱਚ ਉਲਝੇ ਆ, ਸਾਨੂੰ ਸੱਚੇ ਲੱਗਦੇ ਨੇ ਵੀ ਇਹੀ ਸੱਚ ਹੈ। ਮਹਾਰਾਜ ਕਹਿੰਦੇ ਨਹੀਂ, ਸੱਚ ਕੀ ਹੈ? ਮਾਲਕ ਦੀ ਸਿੱਖਿਆ। ਮਹਾਰਾਜ ਜੀ ਕਹਿੰਦੇ ਨੇ ਨਾ, ਸੱਚੀ ਕੀ ਹੈ? ਮਾਲਕ ਦੀ ਸਿੱਖਿਆ ਹੈ, ਮਾਲਕ ਦਾ ਉਪਦੇਸ਼ ਹੈ, ਗੁਰੂ ਦੀ ਵਿਚਾਰ ਹੈ। ਜਿਹੜਾ ਗੁਰੂ ਦੀ ਵਿਚਾਰ ਦੇ ਵਿੱਚ ਜੁੜ ਜਾਂਦਾ ਹੈ, ਉਹ ਨਾ ਤੇ ਅਗਿਆਨਤਾ ਦੇ ਹਨੇਰੇ ਵਿੱਚ ਅੰਧਾ ਹੁੰਦਾ, ਉਹ ਨਾ ਮਨ ਪਿੱਛੇ ਤੁਰਦਾ, ਨਾ ਭਰਮਾਂ ਦੇ ਵਿੱਚ ਭੁੱਲਦਾ। ਭਾਵ ਕਿ ਜਿਹੜਾ ਮਾਲਕ ਦੇ ਉਪਦੇਸ਼ ਨੂੰ ਅਪਣਾ ਲੈਂਦਾ ਏ, ਜਿਹੜਾ ਮਾਲਕ ਦੇ ਉਪਦੇਸ਼ ਵਿੱਚ ਜੁੜ ਜਾਂਦਾ ਏ ਜੀਵ, ਉਹ ਪਰਮਾਤਮਾ ਦੇ ਉਪਦੇਸ਼ ਦੁਆਰਾ ਜੀਵਨ ਜਿਉਂਦਾ। ਨਹੀਂ ਤੇ ਜਿਹੜੇ ਆਪਾਂ ਸੰਸਾਰੀ ਜੀਵ ਹਾਂ, ਬੜੇ ਤਰ੍ਹਾਂ ਦਾ ਹਨੇਰਾ ਸਾਡੇ ਅੱਗੇ ਛਾਇਆ ਹੋਇਆ ਹੈ, ਬੜੇ ਤਰ੍ਹਾਂ ਦੇ ਹਨੇਰੇ ਦੇ ਵਿੱਚ ਅਸੀਂ ਅੰਧੇ ਹੋਏ ਤੁਰੇ ਫਿਰਦੇ ਹਾਂ। ਕਿਤੇ ਮਨ ਪਿੱਛੇ ਲੱਗ ਜਾਂਦੇ ਆ, ਕਿਤੇ ਭਰਮਾਂ ਦੇ ਮਗਰ ਲੱਗ ਜਾਂਦੇ ਆ, ਕਿਤੇ ਭੁੱਲੇ ਫਿਰਦੇ ਆ ਆਪਣੇ ਆਪ ਦੇ ਵਿੱਚ। ਸਾਨੂੰ ਮਾਰਗ ਨਹੀਂ ਦਿਸ ਰਿਹਾ ਜਿਸ ਮਾਰਗ ਦੇ ਉੱਤੇ ਗੁਰੂ ਚੱਲਣ ਵਾਸਤੇ ਕਹਿੰਦਾ ਹੈ। ਬਾਣੀ ਪੜ੍ਹਦਿਆਂ ਹੋਇਆਂ ਨੂੰ ਵੀ ਕਈ ਵਾਰੀ ਉਹ ਮਾਰਗ ਨਹੀਂ ਦਿਸਦਾ। ਨਿੱਤ ਪੜ੍ਹੀ ਜਾਂਦੇ ਆ, ਇਹ ਸਰੀਰਾ ਮੇਰੇ ਇਸ ਜੱਗ ਮੈਂ ਆਏ ਕੈ ਕਿਆ ਤੁਧ ਕਰਮ ਕਮਾਇਆ। ਨਿੱਤ ਪੜ੍ਹਦੇ ਆ, ਨਿੱਤ ਪੜ੍ਹੀ ਜਾਂਦੇ ਆ, ਆਵੋ ਸਿੱਖ ਸਤਿਗੁਰੂ ਕੇ ਪਿਆਰਿਓ ਗਾਵੋ ਸੱਚੀ ਬਾਣੀ। ਨਿੱਤ ਪੜ੍ਹਦੇ ਆ, ਇਹ ਮਨ ਪਿਆਰਿਆ ਤੂੰ ਸਦਾ ਸੱਚ ਸਮਾਲੇ, ਇੱਕ ਟੰਬ ਤੁਝੇ ਦੇਖਦਾ ਚੱਲੇ ਨਹੀਂ। ਇੱਥੇ ਪੜ੍ਹ ਲਿਆ ਤੇ ਜਾ ਕੇ ਫਿਰ ਉੱਥੇ ਉਲਝ ਜਾਂਦੇ ਆ। ਬੋਲੋ ਸਤਨਾਮ। ਫਿਰ ਉੱਥੇ ਭਾਵ ਕਿ ਪੜ੍ਹ ਕੇ ਛੱਡ ਰਹੇ ਹਾਂ, ਸੁਣ ਕੇ ਛੱਡੀ ਜਾਂਦੇ ਹਾਂ। ਮਨ 'ਚ ਤੇ ਕੋਈ ਵਿਰਲਾ ਏ ਜਿਹੜਾ ਵਸਾਉਂਦਾ ਏ। ਬੇਨਤੀ ਕਰਿਆ ਕਰੀਏ ਗੁਰੂ ਨਾਨਕ ਦੇ ਦਰ ਤੇ, ਪਾਤਸ਼ਾਹ ਮਨ ਦੇ ਵਿੱਚ ਆਪ ਜੀ ਦਾ ਨਾਮ ਵਸ ਜਾਵੇ। ਹਰ ਕਾ ਨਾਮ ਸੱਚਾ ਮਨ ਵਸਿਆ। ਹੇ ਵਾਹਿਗੁਰੂ, ਤੇਰਾ ਨਾਮ ਤੇਰੀ ਸੱਚੀ ਸਿੱਖਿਆ, ਸੱਚੀ ਸਿੱਖਿਆ ਗੁਰ ਵਿਚਾਰ। ਤੇਰੀ ਜਿਹੜੀ ਸੱਚੀ ਸਿੱਖਿਆ ਹੈ ਨਾ, ਵਿਚਾਰ ਹੈ, ਸਾਡੇ ਹਿਰਦੇ 'ਚ ਵਸ ਜਾਵੇ। ਜਿਹੜਾ ਵਿਚਾਰ ਨੂੰ ਕਮਾਉਂਦਾ ਹੈ ਉਹ ਸਿੱਖੀ ਨੂੰ ਕਮਾ ਰਿਹਾ ਹੈ। ਬਚਨ ਹੈ ਆਸਾ ਕੀ ਵਾਰ ਦਾ, ਸਿੱਖੀ ਸਿੱਖਿਆ ਗੁਰ ਵਿਚਾਰ, ਨਦਰੀ ਕਰਮ ਲੰਘਾਏ ਪਾਰ। ਸਿੱਖੀ ਨੂੰ ਕਮਾਉਣਾ ਤੇ ਵਿਚਾਰ ਨੂੰ ਕਮਾਉਣਾ। ਜਿਹੜੇ ਗੁਰੂ ਨਾਨਕ ਦੇ ਬਚਨਾਂ ਨੂੰ ਕਮਾ ਲੈਂਦੇ ਨੇ, ਉਹ ਸਿੱਖੀ ਨੂੰ ਕਮਾ ਲੈਂਦੇ ਹਨ। ਦੇਖੋ ਭੂਮੀਏ ਨੇ ਬਚਨ ਕਮਾਇਆ ਨਾ, ਸਿੱਖੀ ਕਮਾ ਗਿਆ ਭੂਮੀਆਂ। ਬੋਲੋ ਸਤਨਾਮ। ਸੱਜਣ ਨੇ ਬਚਨ ਕਮਾ ਲਿਆ, ਗੁਰੂ ਨਾਨਕ ਦਾ ਸਿੱਖ ਬਣ ਗਿਆ। ਬਚਨਾਂ ਨੂੰ ਕਮਾਉਣਾ ਸਿੱਖ ਬਣਨਾ, ਭੇਖ ਪਾ ਕੇ ਸਿੱਖ ਕਹਾਉਣਾ ਸਿੱਖ ਨਹੀਂ ਹੁੰਦਾ। ਬਚਨਾਂ ਨੂੰ ਕਮਾ ਕੇ ਉਹ ਕੋਈ ਵੀ ਹੋ ਸਕਦਾ। ਇੱਥੇ ਵੇਖੋ ਮੀਆਂ ਮੀਰ ਜੀ ਨੇ ਬਚਨ ਕਮਾਇਆ। ਆਪਾਂ ਕਹਿੰਦੇ ਨਾ ਗੁਰੂ ਅਰਜਨ ਸਾਹਿਬ ਜੀ ਦਾ ਸਿੱਖ ਹੈ, ਬੋਲੋ ਸਤਨਾਮ। ਮਤ ਤੇ ਮੁਸਲਮਾਨ ਹੈ, ਮਤ ਤੇ ਮੁਸਲਮਾਨ ਹੈ, ਬਚਨ ਕਮਾਇਆ। ਹੁਣ ਵਜ਼ੀਰ ਖਾਂ ਮਤ ਤੇ ਮੁਸਲਮਾਨ ਹੈ ਤੇ ਗੁਰੂ ਨਾਨਕ ਦਾ ਬਚਨ ਕਮਾ ਰਿਹਾ ਹੈ, ਬੋਲੋ ਸਤਨਾਮ। ਜਾਨੀ ਖਾਂ ਹੈ ਤੇ ਮੁਸਲਮਾਨ, ਜਾਨੀ ਖਾਂ। ਤੇ ਜਦੋਂ ਕਹਿੰਦਾ ਇਹ ਨਾ ਜਾਨੀ ਕੋ ਜਾਨੀ ਮਿਲਾ ਦੋ, ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਵਚਨ ਕੀਤਾ ਸੀ, ਕਹਿੰਦੇ ਮਿਲਣਾ ਚਾਹੁੰਦਾ ਜਾਂ ਨਦੀ ਦੇ ਵਿੱਚ ਛਾਲ ਮਾਰ ਦੇ, ਬੋਲੋ ਸਤਨਾਮ। ਕਹਿ ਰਿਹਾ ਏ ਜਾਨੀ ਕੋ ਜਾਨੀ ਮਿਲਾ ਦਿਓ। ਛੇਵੇਂ ਪਾਤਸ਼ਾਹ ਕਹਿੰਦੇ ਮਿਲਣਾ ਚਾਹੁੰਦਾ ਜਾਂ ਨਦੀ ਚ ਮਾਰ ਦੇ ਛਾਲ। ਉਸੇ ਵਕਤ ਦੌੜਿਆ ਗਿਆ, ਕਹਿੰਦੇ ਦੌੜਿਆ ਗਿਆ, ਭੱਜਿਆ ਜਾਂਦਾ। ਤੇ ਇਧਰੋਂ ਪਤਾ ਲੱਗਿਆ ਜਦੋਂ ਛੇਵੇਂ ਪਾਤਸ਼ਾਹ ਨੂੰ ਕਿ ਜਾਨੀ ਖਾਂ ਤੇ ਦੌੜ ਗਿਆ, ਤੇ ਸਿੱਖਾਂ ਨੂੰ ਪੁੱਛਿਆ ਮਹਾਰਾਜ, ਕਹਿੰਦੇ ਜਾਓ ਪਿੱਛੇ ਜਾਓ ਤੇ ਕਿਤੇ ਛਾਲ ਨਾ ਮਾਰ ਦੇਵੇ। ਤੇ ਇਧਰੋਂ ਛੇਵੇਂ ਪਾਤਸ਼ਾਹ ਆਪ ਵੀ ਗਏ, ਤੇ ਜਦੋਂ ਛਾਲ ਮਾਰਨ ਲੱਗਿਆ ਨਾ, ਪਿੱਛੋਂ ਗਲਵੱਕੜੀ ਪਾ ਲਈ ਸਿੱਖਾਂ ਨੇ। ਮਹਾਰਾਜ ਜੀ ਕਹਿੰਦੇ ਨਾਲ ਪਹੁੰਚ ਗਏ। ਮਹਾਰਾਜ ਕਹਿੰਦੇ ਮਿਲਣਾ ਚਾਹੁੰਦਾ? ਫਿਰ ਘੁੱਟ ਕੇ ਗਲਵੱਕੜੀ ਪਾ ਲਈ, ਕਹਿੰਦੇ ਲੈ ਫਿਰ ਜਾਨੀ।
ਅੱਖਾਂ ਦੇ ਵਿੱਚ ਅੱਖਾਂ ਪਾ, ਨੇਤਰਾਂ 'ਚ ਨੇਤਰ ਪਾਏ ਤੇ ਗੁਰਮੁਖ ਪਿਆਰਿਓ ਕਪਾਟ ਖੁੱਲ ਗਏ। ਉਹ ਜਾਨੀ ਖਾਂ ਨੂੰ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਕਹਿੰਦੇ ਮਿਲਣਾ ਚਾਹੁੰਦੇ। ਦੇਖੋ ਬਚਨ ਕਮਾਇਆ, ਗੱਲ ਬਚਨਾਂ ਦੀ ਹੈ। ਮਹਾਰਾਜ ਕਹਿੰਦੇ ਵੇਖਿਆ ਨਾ, ਪਰਖਿਆ ਪਹਿਲਾਂ ਸਿੱਖੀ ਨੂੰ ਖੜਨ ਵਾਲਾ ਇੱਥੇ ਤੇ ਗੁਰਮੁਖ ਪਿਆਰਿਓ ਔਖੀ ਗੱਲ ਹੈ, ਇੱਥੇ ਤੇ ਔਖੀ ਗੱਲ ਲੱਗਦੀ ਹੈ ਸਾਨੂੰ ਸੱਚ ਕਰਕੇ ਜਾਣੋ। ਇੱਥੇ ਤੇ ਮੈਂ ਆਪ ਜੀ ਦੇ ਨਾਲ ਪਹਿਲਾਂ ਬੇਨਤੀ ਕਰਕੇ ਹਟਿਆ, ਇੱਥੇ ਤੇ ਸਾਨੂੰ ਆ ਬਾਣੀ ਦੀ ਆਵਾਜ਼ ਚੰਗੀ ਨਹੀਂ ਲੱਗਦੀ। ਸਿੱਖੀ ਨੂੰ ਤੇ ਕਮਾਉਣ ਦੀਆਂ ਗੱਲਾਂ ਦੂਰ ਦੀਆਂ ਨੇ, ਇੱਥੇ ਤਾਂ ਆਵਾਜ਼ਾਂ ਚੰਗਾ ਨਹੀਂ ਲੱਗਦਾ ਸਾਨੂੰ, ਗੁਰੂ ਨਾਨਕ ਦੀਆਂ ਗੱਲਾਂ ਚੰਗੀਆਂ ਨਹੀਂ ਲੱਗਦੀਆਂ, ਸੱਚ ਦੀਆਂ ਗੱਲਾਂ ਚੰਗੀਆਂ ਨਹੀਂ ਲੱਗਦੀਆਂ। ਇੱਥੇ ਜਾਨੀ ਖਾਂ ਬਣ ਜਾਂਗੇ ਅਸੀਂ, ਇੱਥੇ ਭਾਈ ਤੀਰਥੇ ਵਰਗੇ ਬਣ ਜਾਵਾਂਗੇ, ਨਹੀਂ ਕਮਾਈ ਕਰ ਸਕਦੇ। ਸੱਚ ਕਰਕੇ ਜਾਣਿਓ, ਉਹਨਾਂ ਦੇ ਜੀਵਨ ਤੋਂ ਸੇਧ ਤੇ ਲੈ ਸਕਦੇ ਆ, ਪਰ ਉਹਨਾਂ ਵਰਗੇ ਬਣਨਾ ਬਹੁਤ ਔਖਾ ਏ। ਬੋਲੋ ਸਤਨਾਮ। ਉੱਤੇ ਇੱਕ ਬਚਨ ਦੇ ਉੱਤੇ ਜਾਨ ਕੁਰਬਾਨ ਕਰਨ ਵਾਲੇ, ਇੱਕ ਵਚਨ ਦੇ ਉੱਤੇ। ਇਸ ਕਰਕੇ ਬੇਨਤੀ ਕਰਿਆ ਕਰੀਏ ਕਿ ਪਾਤਸ਼ਾਹ ਕਿਰਪਾ ਕਰ ਦਿਓ, ਆਏ ਆਂ ਦਰ ਤੇ, ਜੁੜੇ ਆਂ ਤੇ ਜੁੜੇ ਰਹੀਏ, ਬਾਣੀ ਪੜ੍ਹਦੇ ਆਂ ਤੇ ਬਾਣੀ ਪੜ੍ਹਦਿਆਂ ਪੜ੍ਹਦਿਆਂ ਕੁਝ ਸਿੱਖਿਆ ਲਿਆ ਕਰੀਏ ਕਿ ਪਾਤਸ਼ਾਹ ਜੀ ਆਪ ਜੀ ਦੀ ਬਾਣੀ ਮੈਂ ਕਿਸੇ ਸਵਾਰਥ ਵਾਸਤੇ ਨਹੀਂ ਪੜ੍ਹ ਰਿਹਾ। ਇੱਕ ਗੱਲ ਸੁਣਿਓ, ਕਈ ਵਾਰੀ ਹੁੰਦਾ ਨਾ ਕੋਈ ਕਹਿੰਦਾ ਇੰਨੇ ਪਾਠ ਕਰੋ ਆਹ ਹੋ ਜੂ, ਇੰਨੇ ਪਾਠ ਕਰੋ ਇਹ ਹੋ ਜੂ। ਕਦੇ ਵੀ ਸਵਾਰਥ ਰੱਖ ਕੇ ਬਾਣੀ ਨਾ ਪੜ੍ਹਿਆ ਕਰੀਏ। ਬਾਣੀ ਕਾਹਦੇ ਵਾਸਤੇ ਪੜ੍ਹਨੀ ਹੈ? ਮੈਂ ਜੀਵਨ ਦੀ ਜਾਂਚ ਲੈਣੀ ਹੈ, ਮੈਂ ਗੁਰੂ ਨਾਨਕ ਪਾਸੋਂ ਜਿਉਣ ਦਾ ਢੰਗ ਸਿੱਖਣਾ। ਜਿਉਣਾ ਕਿਵੇਂ ਹੈ, ਜੀਵਨ ਕਿੱਦਾਂ ਜਿਉਣਾ ਹੈ। ਜਦੋਂ ਤੁਸੀਂ ਇਸ ਤਰੀਕੇ ਦੇ ਨਾਲ ਬਾਣੀ ਪੜ੍ਹੋਗੇ ਨਾ, ਤੁਹਾਨੂੰ ਰੱਬ ਜੀ ਦੀ ਪ੍ਰਾਪਤੀ ਹੋਏਗੀ। ਗੁਰੂ ਅਰਜਨ ਸਾਹਿਬ ਕਹਿੰਦੇ ਨੇ, ਸੇਵਾ ਕਰਤ ਹੋਏ ਨਿਹਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਰੱਬ ਮਿਲਦਾ ਭਾਈ ਉਹਨਾਂ ਨੂੰ ਜਿਹੜੇ ਬੰਦਗੀ ਨਿਹਕਾਮ ਹੋ ਕੇ ਕਰਦੇ ਨੇ, ਜਿਹੜੇ ਮਾਲਕ ਦੇ ਉਪਦੇਸ਼ ਦੇ ਵਿੱਚ ਨਿਹਕਾਮ ਹੋ ਕੇ ਜੁੜਦੇ ਨੇ, ਉਹਨਾਂ ਨੂੰ ਭਗਵਾਨ ਮਿਲ ਜਾਂਦਾ ਏ। ਗੁਰੂ ਕਿਰਪਾ ਕਰੇ, ਰਹਿਮਤ ਕਰੇ, ਨਿਹਕਾਮ ਹੋ ਕੇ ਬਾਣੀ ਪੜ੍ਹਿਆ ਕਰੀਏ। ਕਿਸੇ ਸਵਾਰਥ ਨੂੰ ਰੱਖ ਕੇ ਅੱਗੇ ਬਾਣੀ ਨਾ ਪੜ੍ਹੀਏ, ਕਿਸੇ ਸਵਾਰਥ ਨੂੰ ਮੁੱਖ ਰੱਖਦੇ ਨਾ। ਗੁਰੂ ਨਾਨਕ ਜਾਣਦਾ ਹੈ। ਮਹਾਰਾਜ ਜੀ ਕਹਿੰਦੇ ਨੇ ਨਾ, ਨਵ ਨਿਧ 18 ਸਿੱਧ ਪਿੱਛੇ ਲੱਗੀਆਂ ਫਿਰੇ, ਜੋ ਹਰ ਹਿਰਦੈ ਸਦਾ ਵਸਾਏ। ਆ ਨੌ ਨਿਧਾਂ ਦੁਨੀਆ ਦੀਆਂ ਕਰਾਮਾਤਾਂ ਖਜ਼ਾਨੇ ਮਗਰ ਮਗਰ ਫਿਰਨਗੇ। ਬਾਬਾ ਕਬੀਰ ਜੀ ਨੇ ਤਾਂ ਗੱਲ ਹੀ ਮੁਕਾ ਦਿੱਤੀ, ਕਹਿੰਦੇ ਤੂੰ ਜਪ ਕੀਤਾ ਵੇਖ ਰੱਬ ਮਗਰ ਮਗਰ ਫਿਰੂ ਤੇਰੇ। ਬੋਲੋ ਸਤਨਾਮ। ਕਬੀਰ ਮਨ ਨਿਰਮਲ ਭਇਓ ਜੈਸੇ ਗੰਗਾ ਨੀਰ। ਕਹਿੰਦੇ ਬਣ ਕੇ ਇਦਾਂ ਦਾ ਬਣਾ ਲਾ ਮਨ ਨੂੰ। ਬਾਬਾ ਕਬੀਰ ਜੀ ਕਹਿੰਦੇ, ਪਰ ਔਖੀ ਗੱਲ ਕਿੱਥੇ ਬਣਦਾ? ਗੰਗਾ ਜਲ ਨੂੰ ਪਵਿੱਤਰ ਮੰਨਿਆ ਗਿਆ ਨਾ। ਬਾਬਾ ਕਬੀਰ ਜੀ ਕਹਿੰਦੇ ਗੰਗਾ ਜਲ ਵਰਗਾ ਮਨ ਬਣਾ ਤੂੰ ਆਪਣਾ। ਕਬੀਰ ਗੰਗਾ ਬਚਨ ਕਰਦੇ ਨੇ ਪਾਵਨ ਬਾਣੀ ਦਾ। ਭਗਤ ਕਬੀਰ ਜੀ ਕਹਿੰਦੇ ਮਨ ਨਿਰਮਲ ਭਇਓ ਜੈਸੇ ਗੰਗਾ ਨੀਰ, ਪਾਛੈ ਲਾਗੈ ਹਰ ਫਿਰੈ ਕਹਤ ਕਬੀਰ ਕਬੀਰ। ਕਹਿੰਦੇ ਰੱਬ ਬਾਜਾਂ ਮਾਰਦਾ ਫਿਰਦਾ, ਮਗਰ ਮਗਰ ਤੁਰਿਆ ਫਿਰੂ, ਪਰ ਬਣ ਕੇ ਵੇਖ, ਮਾਲਕ ਦੇ ਉਪਦੇਸ਼ ਦੇ ਨਾਲ ਜੁੜ ਕੇ ਵੇਖ। ਜਿਹੜੇ ਜੁੜੇ ਉਹਨਾਂ ਦੀ ਪੱਤ ਰੱਖੀ, ਜਿਹੜੇ ਜੁੜੇ ਗੁਰੂ ਨਾਨਕ ਦੇ ਉਪਦੇਸ਼ ਦੇ ਨਾਲ ਉਹਨਾਂ ਨੂੰ ਗੁਰੂ ਰੱਬ ਜੀ ਦੀ ਪ੍ਰਾਪਤੀ ਹੋਈ। ਉਹ ਕੋਈ ਵੀ ਹੈ, ਭਾਵੇਂ ਭਾਈ ਬਿਧੀ ਚੰਦ ਵਰਗੇ ਨੇ, ਉੱਥੇ ਵੀ ਪੱਤ ਰੱਖਦਾ, ਭਾਵੇਂ ਜਾਨੀ ਖਾਂ ਵਰਗੇ ਨੇ, ਵਜ਼ੀਰ ਖਾਂ ਵਰਗੇ ਨੇ, ਬੜੇ ਇਤਿਹਾਸ ਦੇ ਵਿੱਚ ਹਵਾਲੇ ਆਉਂਦੇ ਨੇ। ਜਿਹੜਾ ਜੁੜ ਜਾਂਦਾ ਨਾ ਫਿਰ ਉਹਦਾ ਜੀਵਨ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।